ਇਹ ਇੱਕ ਕੈਫੇ ਤੋਂ ਵੀਡੀਓ ਵਾਇਰਲ ਜਿਹੜੀ ਹੋਈ ਆ ਉਸ ਦੇ ਵਿੱਚ ਇਹਨਾਂ ਦਾ ਆਪਸੀ ਕੋਈ ਝਗੜਾ ਸੀਗਾ ਇਹਨਾਂ ਦੀ ਮਤਲਬ ਮੁਰਗੇ ਦੀ ਲੜਾਈ ਤੋਂ ਝਗੜਾ ਹੋਇਆ ਸੀਗਾ ਔਰ ਉਸ ਦੇ ਵਿੱਚ ਇਹਨਾਂ ਨੇ ਮਤਲਬ ਵੀਡੀਓ ਪਾਈਏ ਇੱਕ ਦੂਜੇ ਨੂੰ ਮਤਲਬ ਇਹ ਕਰਨ ਲਈ ਕਿ ਅਸੀਂ ਤੁਹਾਡੇ ਗੁਰੂ ਨੂੰ ਆ ਕਰਾਂਗੇ ਉਹ ਕਰਾਂਗੇ ਵਾਰਨਿੰਗ ਦਿੱਤੀਆਂ ਇਹਨਾਂ ਨੇ ਔਰ ਇਹ ਨਿਰਦੇਸ਼ ਸੰਬੰਧ ਵਿੱਚ ਸੁਪਰਚਲਰ ਚ ਚੁੱਕਤਾ ਇਸ ਤਿੰਨ ਬੰਦਿਆਂ ਦੀ ਪਛਾਣ ਹੋ ਚੁੱਕੀ ਹੈ ਵਿਸ਼ਾਲ ਠਾਕੁਰ ਅੰਬਿਤ ਸਿੰਘ ਤੇ ਜਰਮਨਜੀਤ ਸਿੰਘ ਵਿਸ਼ਾਲ ਠਾਕੁਰ ਪਠਾਨਕੋਟ ਦੇ ਰਹਿਣ ਵਾਲੇ ਅੰਮ੍ਰਿਤਜੀਤ ਤੇ ਦੂਸਰਾ ਇੱਕ ਬੰਦਾ ਵੀ ਪੁੱਜਿਆ ਹੈ ਔਰ ਇੱਕ ਤਰਨਤਾਂ ਦੇ ਰਹਿਣ ਵਾਲਾ ਇਨਾਂ ਦੇ ਨਾਲ ਚਾਰ-ਪੰਜ ਬੰਦੇ ਹੋਰ ਸਨ ਉਹ ਅਨੁਮਾਨ ਹੈ ਉਹਨਾਂ ਦਾ ਪਤਨ ਨਹੀਂ ਦੱਸ ਅਸੀਂ ਤਿੰਨ ਬੰਦਿਆਂ ਤੇ ਬਾਈਨਿੰਗ ਪਰਚਾ ਦਰਜ ਕੀਤਾ ਔਰ ਚਾਰ-ਪੰਜ ਅਨੁਮਾਨ ਇਹ ਜ਼ਿੰਪੋਸੀਬਿਲਟੀ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਲੇਕਿਨ ਅਸੀਂ ਤਾਂ ਮਤਲਬ ਪੂਰੀ ਆਪਣੀ ਮੁਸਤਕਿਲ ਨਾਲ ਕੰਮ ਕਰ ਰਹੇ ਆ ਜਿੱਥੇ ਇਹਨਾਂ ਨੇ ਮੌਕਾ ਦੇਖ ਕੇ ਇੰਨੀ ਵੀਡੀਓ ਬਣਾ ਲਈ ਅਦਰਵਾਈਜ਼ ਅਦੀ ਮੂਵਟ ਉੱਥੇ ਰਹਿੰਦੀ ਔਰ ਹੁਣ ਵੀ ਇਹਨਾਂ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਹਾਂਜੀ ਵਿਸ਼ਾਲ ਠਾਕੁਰ ਜਿਸ ਤੇ ਮਤਲਬ ਪਰਚਾ ਦਰਜ ਕੀਤਾ ਗਿਆ ਇਸ ਤੇ ਉੱਪਰ ਤੇ ਕੋਈ ਪਰਚਾ ਨਹੀਂ ਹੈਗਾ ਪਰ ਇਹਦੇ ਨਾਲ ਜਿਹੜੇ ਸਾਥੀ ਨੇ ਅਮਰਿਤ ਸਿੰਘ ਇਹਦੀ ਅਸਕਾਲੂ ਇਹਦੇ ਖਿਲਾਫ ਕਾਫੀ ਮੁਕਦਮੇ ਦਰਜ ਨੇ ਔਰ ਜਰਮਨਜੀਤ ਸਿੰਘ ਨੇ ਲਾਫੀਇਕ ਨੂੰ ਕਦਮਾ ਬਟੌੜਾ ਸਿਵਲ ਲਾਈਨ ਵਿੱਚ ਦਰਜ ਹਾਂਜੀ ਕਾਕਾ ਮਸਰੀ ਸਾਨੂੰ ਸਿੰਘਾਰਸ ਮਸੀ ਨੇ ਇਹ ਹੈਗੇ ਧਾਰੀਵਾਲ ਦੇ ਰਹਿਣ ਵਾਲੇ ਨੂੰ}{|\text{ਲੇਲ ਪਿੰਡ ਨੰਬਰ}} ਔਰ ਇਹਨਾਂ ਦੇ ਨਾਲ ਹੀ ਇਹਨਾਂ ਦਾ ਉੱਤੇ ਟਕਰਾਅ ਹੋਇਆ ਸੀ ਨਾ ਸਰਨਾ ਪਿੰਡ ਦੇ ਵਿੱਚ ਤੇ ਔਰਨਾ ਪਿੰਡ ਪਠਾਨਪੁਰ ਦੇ ਵਿੱਚ ਪਿੰਡ ਤੇ ਮੁਰਗੀਆਂ ਦੀ ਲੜਾਈ ਤੋਂ ਉਹਨਾਂ ਦਾ ਚੱਲਿਆ ਕੌਮ ਸੀਦਲ ਕੋਡ ਕੋਡ ਹੋਇਆ ਇਹਨਾਂ ਤੇ ਇੱਕ ਸਾਈਜ਼ ਦੇ ਨੌਕਦਮੇ ਹੈ ਵੀ ਨਹੀਂ ਇੱਕ ਦਾ ਤਿੰਨ ਤੇ ਵੀ ਪੂਰੀ ਜਨ ਦੇ ਦਿੱਤੇ ਗਏ ਆ ਮਤਲਬ ਜਦੀ ਤੇ ਕਰਦੇ ਇਹਦੇ ਇਨਵੈਸਟੀਗੇਸ਼ਨ ਦਾ ਵਿਸ਼ਾ ਵੀ ਉਹਨਾਂ ਨੇ ਦਿਨਾ ਨਗਰ ਕਿਉਂ ਸ਼ੂਸ ਕੀਤਾ ਲੇਕਿਨ ਸਾਡਾ ਇਹਦੇ ਨਾਲ ਕੋਈ ਦਿਨਾ ਨਗਰ ਦਾ ਕੋਈ تعلق ਤੇ ਹੈ ਨਹੀਂ ਇਹ ਰਹਿਣ ਗੋਲੇ ਤੋਂ ਖੰਡਦੇ ਨੇ ਔਰ ਇਹਨਾਂ ਦੀ ਜਿਹੜਾ ਝਗੜਾ ਸੀਗਾ ਉਹ ਤਾਂ ਰਵੰਦੀ ਲੜਕੇ ਨਾਲ ਸੀਗਾ ਜੋ ਇਹਨਾਂ ਨੇ ਕੋਈ ਵੀ ਵੀਡੀਓ ਬਣਾਈ ਤੇ ਇਹਨਾਂ ਨੂੰ ਉਹ ਆਪਾਂ ਬਿਫਰ ਕਰਾਂਗੇ ਇਸ ਦਾ ਵੀ ਪਤਾ ਸਾਡੇ ਉੱਪਰ ਕਾਨਵਾਇਟ ਹੈ ਕੰਟੀਨਿਊਸਲੀ ਚੱਲਦੀ ਹੀ ਰਹਿੰਦੀ ਆ ਲੇਕਿਨ ਹੁਣ ਇਹ ਨਹੀਂ ਪਤਾ ਲੱਗਦਾ ਕਿ ਇਹ ਇਕੱਠੇ ਜਾ ਰਹੇ ਜਾਂ ਅਲੱਗ-ਅਲੱਗ ਜਾ ਰਹੇ ਹੈ ਇਸ ਲਈ ਇਹਨਾਂ ਨੇ ਕਿਤੇ ਕੋਪਾ ਦੇਖ ਕੇ ਆਪਣੀਆਂ ਗੱਡੀਆਂ ਰੋਕ ਕੇ ਬਣਾ ਲਿਆ ਠੀਕ